ਫ਼ਤਹਿਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ ਜਿਹੜੀ ਸਭਾ ਕਹਿੰਦੇ ਆ ਜਿਹਨੂੰ, ਉਹਦੇ ਵਾਸਤੇ ਜਿਹੜੇ ਪੰਜਾਬ ਸਰਕਾਰ ਆਪਣਾ ਫਰਜ਼ ਸਮਝਦੇ ਹੋਏ ਜਿਹੜੇ ਪ੍ਰਬੰਧ ਕਰ ਰਹੀ ਹੈ, 200 ਸ਼ਟਲ ਬੱਸਾਂ ਬਿਲਕੁਲ ਫ੍ਰੀ ਸਰਵਿਸ, ਜਿਨ੍ਹਾਂ ਦਾ ਉਹ ਸ਼ਡਿਊਲ ਜਿਹੜਾ ਬੱਸਾਂ ਦਾ ਉਹ ਡਿਸਪਲੇ ਕੀਤਾ ਹੋਊਗਾ, ਇੰਨੇ ਮਿੰਟ ਤੇ ਬੱਸ ਜਾਊਗੀ, ਫਿਰ ਅਗਲੀ ਬੱਸ ਇੰਨੇ ਮਿੰਟ ਬਾਅਦ ਆਊਗੀ, ਇੱਦਾਂ ਸਾਰਾ। 100 ਤੋਂ ਜ਼ਿਆਦਾ ਈ ਰਿਕਸ਼ੇ, ਇਹ ਵੀ ਫ੍ਰੀ ਬਿਲਕੁਲ ਸਰਵਿਸ ਹੈ। ਜਿੱਥੇ ਮਰਜ਼ੀ ਤੁਸੀਂ ਈ ਰਿਕਸ਼ੇ ਨੂੰ ਲੈ ਜਾਓ, ਉੱਥੇ ਜਾ ਕੇ ਤੁਸੀਂ ਮੱਥਾ ਟੇਕਣਾ ਹੈ, ਕਿਤੇ ਦਰਸ਼ਨ ਕਰਨੇ ਨੇ, ਸ਼ਰਧਾਂਜਲੀ ਦੇਣੀ ਹੈ, ਉਹ ਕਰਕੇ ਜਿਹੜਾ ਮਰਜ਼ੀ ਦੁਬਾਰਾ ਜਦੋਂ ਆਉਂਗੇ ਉਦੋਂ ਹੋਰ ਈ ਰਿਕਸ਼ਾ ਕੋਈ ਆਊਗਾ ਤਾਂ ਉਹਦੇ ਤੇ ਵਾਪਸ ਆ ਜਾਓ, ਜਿੱਥੇ ਵੀ ਜਾਣਾ ਉਹਨੂੰ ਲੈ ਜਾਓ। ਪਾਰਕਿੰਗ ਵਾਸਤੇ 5 ਵੱਡੀਆਂ ਪਾਰਕਿੰਗ ਤੇ 16 ਛੋਟੀਆਂ ਪਾਰਕਿੰਗਾਂ ਦਾ ਪ੍ਰਬੰਧ ਕੀਤਾ ਗਿਆ। ਤੇ ਮਾਝੇ ਤੋਂ, ਮਾਲਵੇ ਤੋਂ, ਦੁਆਬੇ ਤੋਂ, ਇਧਰੋਂ ਚੰਡੀਗੜ੍ਹ ਵਾਲੇ ਪਾਸਿਓਂ ਟ੍ਰੈਫਿਕ ਦਾ ਜਿਹੜਾ ਜਿੰਨੀ ਵੀ ਜਾਊਗੀ, ਟਰੈਕਟਰ ਜਾਣਗੇ ਜਾਂ ਉਹਨਾਂ ਲਈ ਅਲੱਗ-ਅਲੱਗ ਉਹਨਾਂ ਲਈ ਪਾਰਕਿੰਗ ਦੇ ਸਾਈਨ ਲੱਗੇ ਹੋਣਗੇ ਕਿ ਇੱਧਰਲੀ ਟ੍ਰੈਫਿਕ ਜਿਹੜੀ ਆ ਉਹ ਇੱਥੇ ਪਾਰਕ ਕਰ ਸਕਦੇ ਨੇ। ਆਲੇ ਦੁਆਲੇ ਬਹੁਤ ਵੱਡੇ ਵੱਡੇ ਗੁਰਦੁਆਰਾ ਸਾਹਿਬ ਨੇ ਜਿਹੜੇ ਨਜ਼ਦੀਕੀ ਪਿੰਡਾਂ 'ਚ ਨੇ, ਜਿੱਥੇ 3-3 4-4 ਹਜ਼ਾਰ ਬੰਦੇ ਦੇ ਰਹਿਣ ਦਾ ਪ੍ਰਬੰਧ ਵੀ ਹੋ ਸਕਦਾ। ਉੱਥੇ ਵਾਸਤੇ ਵੀ ਬੱਸਾਂ ਜਿਹੜੀਆਂ ਨੇ ਇਹ ਜਿਹੜੀਆਂ ਉਹ ਛੱਡ ਕੇ ਵੀ ਆਉਣਗੀਆਂ, ਲੈ ਕੇ ਵੀ ਆਉਣ। ਹੋਰ ਵੀ ਚਾਹੀਦੀਆਂ ਬੱਸਾਂ ਜਾਂ ਵਹੀਕਲ ਚਾਹੀਦੇ, ਅਸੀਂ ਪ੍ਰੋਵਾਈਡ ਕਰਾ ਦਾਂਗੇ। ਗੁਰੂ ਸਾਹਿਬ ਦੇ ਇਹ ਐਡੀ ਵੱਡੀ ਸ਼ਹਾਦਤ ਦੇ ਮੂਹਰੇ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ।